ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਰਾਮਟੈਕਸ ਬ੍ਰਾਂਡ ਦੇ ਮੈਚਿੰਗ ਸੂਟ ਲੈ ਕੇ ਆਏ ਜੀ ਤੁਹਾਡੇ ਲਈ। ਬਹੁਤ ਹੀ ਲੋ ਪ੍ਰਾਈਸ ਦੇ ਵਿੱਚ ਪਿਓਰ ਕਾਟਨ ਦੇ ਸੂਟ ਹੋਣਗੇ ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 700, 700 ਪ੍ਰਾਈਸ ਦੇ ਨਾਲ ਸਾਰੇ ਸੂਟ ਹੋਣਗੇ। ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਛੋਟਾ ਪ੍ਰਿੰਟ, ਵੱਡਾ ਪ੍ਰਿੰਟ, ਹਰ ਇੱਕ ਤਰ੍ਹਾਂ ਦੇ ਪ੍ਰਿੰਟ ਦਿਖਾਵਾਂਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਸਾਰੇ ਅੱਜ ਦੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ ਤੇ ਹਰ ਇੱਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਤਾਂ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਜਿਵੇਂ ਆਪਣੇ ਬਹੁਤ ਜ਼ਿਆਦਾ ਹੁਣ ਗਰਮੀ ਇੱਕ ਤਰ੍ਹਾਂ ਦੀ ਸ਼ੁਰੂ ਹੀ ਹੋ ਗਈ ਹੈ, ਗਰਮੀਆਂ ਦੇ AC suit ਹੈ ਜੀ ਇੱਕ ਤਰ੍ਹਾਂ ਦੇ ਆਪਣੇ ਆਹ, ਵਿਦਆਊਟ ਲਾਈਨਿੰਗ ਬਣਨੇ, ਬਹੁਤ ਹੀ ਪਿਆਰਾ। ਰਾਮਟੈਕਸ ਬ੍ਰਾਂਡ ਦਾ ਫੈਬਰਿਕ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਫਾਈਨ ਕੁਆਲਿਟੀ ਦਾ ਫੈਬਰਿਕ ਹੁੰਦਾ। 700 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਪੈਰਟ ਜਿਹੇ ਕਲਰ ਦੇ ਵਿੱਚ ਹੈ ਜੀ, ਗ੍ਰੀਨ ਟੋਨ ਤੇ। ਬਹੁਤ ਸੋਹਣਾ ਛੋਟਾ ਪ੍ਰਿੰਟ, ਵੱਡਾ ਪ੍ਰਿੰਟ, ਹਰ ਇੱਕ ਤਰ੍ਹਾਂ ਦੇ ਪ੍ਰਿੰਟ ਤੁਹਾਨੂੰ ਦਿਖਾਵਾਂਗੇ। ਰਾਮਟੈਕਸ ਬ੍ਰਾਂਡ ਦਾ ਕੰਨੀ ਤੇ ਹਮੇਸ਼ਾ ਕੋਈ ਵੀ ਬ੍ਰਾਂਡ ਹੋਵੇ, ਕੰਨੀ ਤੇ ਮੈਂਸ਼ਨ ਹੁੰਦਾ ਵੀ ਕਿਹੜੇ ਬ੍ਰਾਂਡ ਦਾ ਸੂਟ ਹੈ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ ਤੇ 2.5 ਮੀਟਰ ਦੀ ਉਹ ਬਾਟਮ, ਮੈਚਿੰਗ ਬਾਟਮਸ ਹੋਣਗੀਆਂ ਸਾਰੇ ਸੂਟਾਂ ਦੇ ਨਾਲ। ਕਾਫੀ ਸਾਰਾ ਹੈਗੇ ਸਟਾਕ ਆਪਣੇ ਕੋਲ ਅੱਜ। ਇਹ 700 ਪ੍ਰਾਈਸ ਰਹਿਣਾ ਸਿੰਗਲ ਸੂਟ ਦਾ, ਬਾਕੀ ਹੋਰ ਜਿੰਨੇ ਮਰਜ਼ੀ ਤੁਸੀਂ ਪਰਚੇਜ਼ ਕਰ ਸਕਦੇ ਹੋ। 700 ਪ੍ਰਾਈਸ ਹੈ ਜੀ। ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਵਿਦਆਊਟ ਲਾਈਨਿੰਗ ਬਣਨੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਛੋਟੇ ਛੋਟੇ ਪ੍ਰਿੰਟ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਸੂਟ ਦਿਖਾਵਾਂਗੇ। ਨੈਕਸਟ ਆ ਗਿਆ ਗ੍ਰੇ ਕਲਰ। ਹਰ ਇੱਕ ਏਜ ਦੇ ਲਈ ਅੱਜ ਆਪਣੇ ਕੋਲ ਸੂਟ ਹੈਗੇ ਆ। ਗ੍ਰੇ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਬਰੀਕ ਬੂਟੀ ਦੇ ਵਿੱਚ ਹੈ।
ਇਹ ਬਜ਼ੁਰਗਾਂ ਦੇ ਪਾਉਣ ਲਈ ਵੀ ਲੈ ਸਕਦੇ ਹਾਂ ਆਪਾਂ ਸੂਟ ਤੇ ਨਾਲ ਮੈਚਿੰਗ ਬਾਟਮ, ਬਿਲਕੁਲ ਬਰੀਕ ਸੈਲਫ ਦੇ ਵਿੱਚ ਬਾਟਮ ਹੈ। 700 ਪ੍ਰਾਈਸ ਦੇ ਨਾਲ, 700 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ, ਦੇਖੋ, ਇਹ ਵੀ ਬਹੁਤ ਪਿਆਰਾ ਪਿੰਕ ਪੀਚ ਜਿਹਾ ਕਲਰ ਹੈ ਸੂਟ ਦਾ। Pink peach colour single print ਦੇ ਵਿੱਚ। ਇਹਨਾਂ ਤੇ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਾ ਕੇ ਵੀ ਬਣਾ ਸਕਦੇ ਹੋ ਤੇ ਕੋਟ ਸੈੱਟ ਵੀ ਬਣਾ ਸਕਦੇ ਆ ਜੀ ਇਹਨਾਂ ਸੂਟਾਂ ਦੇ ਆਪਾਂ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। 700 ਪ੍ਰਾਈਸ ਦੇ ਨਾਲ। ਤਾਂ ਜਿੰਨੇ ਮਰਜ਼ੀ 5-5, 6-6 ਸੂਟ ਵੀ ਤੁਸੀਂ ਲੈ ਕੇ ਰੱਖਣੇ ਆ, ਕਿਉਂਕਿ ਗਰਮੀਆਂ ਦੇ ਵਿੱਚ ਇਹੀ ਸੂਟ ਵਧੀਆ ਲੱਗਦੇ ਆ। ਬਿਲਕੁਲ ਲਾਈਟ weight pure cotton ਦੇ ਸੂਟ ਹੈ ਜੀ। ਨੈਕਸਟ ਆ ਗਿਆ, ਗ੍ਰੇ ਕਲਰ ਦੇ ਵਿੱਚ ਹੀ ਹੈ, ਲਾਈਟ ਗ੍ਰੇ ਕਲਰ। ਇਹ ਦੇਖੋ, ਛੋਟੇ ਪ੍ਰਿੰਟ ਦੇ ਵਿੱਚ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਕਰੀਮ ਵਾਈਟ ਲੇਸਿਸ ਦੀ ਡਿਜ਼ਾਈਨਿੰਗ ਵੀ ਕਰਾ ਸਕਦੇ ਹੋ ਤੁਸੀਂ। ਨਾਲ ਮੈਚਿੰਗ ਬਾਟਮ ਕਰੀਮ ਰੰਗ ਦੀ, ਬਣ ਕੇ ਬੜੀ ਪਿਆਰੀ ਲੁੱਕ ਆਉਂਦੀ ਹੈ। ਕਈ ਵਾਰ ਆਪਣੇ ਕੋਲ ਦੁਪੱਟੇ ਹੁੰਦੇ ਆ ਘਰੇ, ਆਪਾਂ ਉਹ ਦੁਪੱਟਿਆਂ ਨੂੰ ਰੀਯੂਜ਼ ਵੀ ਕਰ ਸਕਦੇ ਹਾਂ। ਪ੍ਰਾਈਸ ਰਹਿਣਾ 700, 700 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਕਲਰ ਦੇਖੋ ਕਿੰਨੇ ਪਿਆਰੇ ਆ, ਬਹੁਤ ਸੋਹਣੇ ਸੋਹਣੇ ਰੰਗ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਬਹੁਤ ਪਿਆਰਾ ਲਾਈਟ ਦੇ ਵਿੱਚ, ਨਾਲ ਕਰੀਮ ਰੰਗ ਦੀ ਮੈਚਿੰਗ ਬਾਟਮ ਹੈ ਜੀ ਇਹ ਸੂਟ ਦੇ ਨਾਲ ਵੀ। ਬਿਲਕੁਲ ਬਰੀਕ ਬੂਟੀ ਦੇ ਵਿੱਚ ਮੈਚਿੰਗ ਬਾਟਮਸ ਦੇ ਨਾਲ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਟਿਚ ਕਰਾ ਕੇ ਜਿੰਨਾ ਮਰਜ਼ੀ ਵੀ ਪਾ ਸਕਦੇ ਹੋ, ਗਰਮੀਆਂ ਦੇ ਵਿੱਚ ਕੋਈ ਖਰਾਬ ਨਹੀਂ ਹੋਣਾ। Ramtex Brand ਦਾ ਫੈਬਰਿਕ ਹੈ। ਇਹਦੇ ਵਿੱਚ ਹੀ ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਲੈਮਨ ਜਿਹਾ ਯੈਲੋ ਹੈ, ਲਾਈਟ ਯੈਲੋ ਕਲਰ, ਬਿਲਕੁਲ ਬਰੀਕ ਬੂਟੀ ਦੇ ਵਿੱਚ ਕਰੀਮ ਰੰਗ ਦੀ ਲੇਸ ਦੇ ਨਾਲ ਆਪਾਂ ਡਿਜ਼ਾਈਨਿੰਗ ਕਰਾਂਗੇ। ਬਹੁਤ ਪਿਆਰੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟਾਂ ਦੀ। ਤੇ ਨਾਲ ਕਰੀਮ ਹੀ ਮੈਚਿੰਗ ਬਾਟਮ ਹੈ ਨਾਲ। ਇਹ ਲੁੱਕ ਆ ਜਾਣੀ ਸੂਟ ਦੀ, ਬਹੁਤ ਪਿਆਰਾ ਸੂਟ ਹੈ। 700 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟ, 700 ਪ੍ਰਾਈਸ ਦੇ ਨਾਲ। ਬਰੀਕ ਪ੍ਰਿੰਟ ਦੇ ਵਿੱਚ ਦਿਖਾਵਾਂਗੇ ਪਹਿਲਾਂ ਸਟਾਰਟਿੰਗ 'ਚ ਤੁਹਾਨੂੰ, ਫਿਰ ਬਾਅਦ 'ਚ ਫਲਾਵਰ ਪ੍ਰਿੰਟਿੰਗ ਦੇ ਵਿੱਚ ਵੀ ਦਿਖਾਵਾਂਗੇ। ਨੈਕਸਟ ਆ ਗਿਆ, ਦੇਖੋ, ਗ੍ਰੇ ਦੇ ਵਿੱਚ ਹੈ। ਗ੍ਰੇ ਪ੍ਰਿੰਟ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ ਸੂਟ, ਬਰੀਕ ਪ੍ਰਿੰਟ ਦੇ ਵਿੱਚ ਹੀ ਹੈ। ਨਾਲ ਮੈਚਿੰਗ ਬਾਟਮ ਹੈ ਗ੍ਰੇ ਰੰਗ ਦੀ ਉਹ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਦੀ ਕੱਟ ਹੈ ਜੀ ਨਾਲ, ਵਿਦਆਊਟ ਦੁਪੱਟਾ ਸੂਟ ਹੈ। ਜਿਹੜਾ ਇਹ ਗ੍ਰੇ ਦਿਖਾਇਆ, ਇਹਦੇ ਨਾਲ ਦੇ ਇਹਦੇ ਵਿੱਚ ਹੀ ਸੇਮ ਪ੍ਰਿੰਟ ਦੇ ਵਿੱਚ ਹੈਗਾ, ਬੜਾ ਸੋਹਣਾ ਗ੍ਰੀਨ ਜਿਹਾ ਪ੍ਰਿੰਟ ਹੈ, ਬਰੀਕ ਬੂਟੀ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ।
ਸੋਹਣਾ ਬਰੀਕ ਦੇ ਵਿੱਚ, ਨਾਲ ਮੈਚਿੰਗ ਬਾਟਮ ਗ੍ਰੀਨ ਦੇ ਵਿੱਚ, ਪਿਆਰੀ ਲੁੱਕ ਹੈ। 700 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਇੱਕ ਤੋਂ ਇੱਕ ਸੋਹਣੇ ਪ੍ਰਿੰਟ ਰਹਿਣਗੇ ਤੇ ਇਹ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ। ਇਹ ਦੇਖੋ, ਬਹੁਤ ਸੋਹਣਾ ਬਰਾਊਨ ਮਸਟਰਡ ਜਿਹਾ ਕਲਰ ਹੈ, ਪ੍ਰਿੰਟ ਸੇਮ ਹੈ। ਬਹੁਤ ਸੋਹਣਾ ਬਰੀਕ ਬੂਟੀ ਦੇ ਵਿੱਚ, ਨਾਲ ਮਸਟਰਡ ਜਿਹੇ ਕਲਰ ਦੀ, ਬਰਾਊਨ ਜਿਹੇ ਰੰਗ ਦੀ ਬਾਟਮ ਨਾਲ ਮੈਚਿੰਗ। ਇਹ ਦੇਖੋ, ਇਹ ਲੁੱਕ ਆ ਜਾਂਦੀ ਹੈ। 700 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਇਹ ਦੇਖੋ, ਇਹ ਵੀ ਬਿਲਕੁਲ ਲਾਈਟ ਦੇ ਵਿੱਚ ਹੈ, ਕਰੀਮ ਰੰਗ ਦਾ ਸੂਟ ਪਿਆਰਾ, ਬਿਲਕੁਲ ਲਾਈਟ ਦੇ ਵਿੱਚ। ਜਿਵੇਂ ਬਜ਼ੁਰਗਾਂ ਦੇ ਲਈ ਵੀ ਲੈਣਾ ਤੁਸੀਂ ਤਾਂ ਵੀ ਬਹੁਤ ਪਿਆਰੇ ਸੂਟ ਹੈ। 700 ਪ੍ਰਾਈਸ ਹੈ ਜੀ, 700 ਪ੍ਰਾਈਸ ਦੇ ਨਾਲ ਰਹਿਣਗੇ। ਜਿੰਨਾ ਮਰਜ਼ੀ ਧੋਵੋਗੇ, ਹੰਢਾਓਗੇ, ਸੂਟਾਂ ਨੂੰ ਕੁਝ ਨਹੀਂ ਹੋਣਾ ਕਿਉਂਕਿ ਬ੍ਰਾਂਡਡ ਸੂਟ ਹੈ, ਰਾਮਟੈਕਸ ਬ੍ਰਾਂਡ ਦੇ ਸੂਟ ਹੈ। ਨੈਕਸਟ ਆ ਗਿਆ ਸਾਰਾ ਹੀ ਹੁਣ ਥੋੜਾ ਜਿਹਾ ਪ੍ਰਿੰਟ ਹਲਕਾ ਜਿਹਾ ਇਹਨਾਂ ਨਾਲੋਂ ਵੱਡਾ ਪ੍ਰਿੰਟ ਹੈ, ਹੈ ਛੋਟੀ ਬੂਟੀ ਦੇ ਵਿੱਚ ਹੀ ਹੈ ਜੀ। ਦੇਖੋ, ਬੜਾ ਪਿਆਰਾ ਪਿੰਕ ਕਲਰ ਦੇ ਵਿੱਚ, ਪਿਆਜੀ ਪਿੰਕ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਨਾਲ ਸੈਲਫ ਦੇ ਵਿੱਚ ਮੈਚਿੰਗ ਬਾਟਮ। ਇਹ ਆ ਜਾਣੀ ਜੀ ਲੁੱਕ। ਵਿਦਆਊਟ ਲਾਈਨਿੰਗ ਬਣਨੇ ਆ, ਕੋਈ ਲਾਈਨਿੰਗ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਸੂਟ ਬਣਨਗੇ ਅੱਜ ਦੇ ਸਾਰੇ। ਤੇ ਸੂਟ ਦੇਖ ਕੇ ਤੁਸੀਂ ਜ਼ਰੂਰ ਕਨਫਿਊਜ਼ ਹੋਵੋਗੇ ਕਿਉਂਕਿ ਬਹੁਤ ਕਾਫੀ ਸਾਰੇ ਸੂਟ ਹੈ ਜੀ ਆਪਣੇ ਕੋਲ। ਜਿੰਨੇ ਮਰਜ਼ੀ ਤੁਸੀਂ ਅੱਜ ਸੂਟ ਲੈ ਸਕਦੇ ਹੋ। ਦੇਖੋ ਫਿਰ ਕਿੰਨਾ ਸੋਹਣਾ ਪ੍ਰਿੰਟ, ਪੂਰੇ ਸਰਦਾਰੀ ਸੂਟ, ਬਹੁਤ ਸੋਹਣਾ ਪ੍ਰਿੰਟ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਬਹੁਤ ਪਿਆਰਾ ਪ੍ਰਿੰਟ ਤੇ ਨਾਲ ਹੈਗੀ ਆ ਬਰੀਕ ਬਾਟਮ, ਬੜੀ ਸੋਹਣੀ ਮੈਚਿੰਗ ਬਾਟਮ ਦੇ ਨਾਲ, ਮੈਚਿੰਗ ਬਾਟਮ ਹੈ ਜੀ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਹੀ ਬੜਾ ਸੋਹਣਾ ਪਰਪਲ ਜਿਹਾ ਕਲਰ ਹੈ, ਮੌਵ ਟੋਨ ਤੇ ਸੇਮ ਪ੍ਰਿੰਟ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ ਆਪਣੇ ਅੱਜ ਦੇ ਸਾਰੇ ਸੂਟ, ਇੱਕ ਤੋਂ ਇੱਕ ਸੋਹਣੇ ਸੂਟ। 700 ਪ੍ਰਾਈਸ ਹੈ ਜੀ ਸੂਟਾਂ ਦਾ। ਮੈਚਿੰਗ ਬਾਟਮਸ ਰਹਿਣਗੀਆਂ ਨਾਲ ਸਾਰੇ ਸੂਟਾਂ ਦੇ। ਦੇਖੋ, ਨਾਲ ਮੈਚਿੰਗ ਬਾਟਮ 700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਵਿਦਆਊਟ ਲਾਈਨਿੰਗ ਬਣਨੇ ਆ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪਿਓਰ ਕਾਟਨ ਦੇ ਸੂਟ 700 ਪ੍ਰਾਈਸ ਦੇ ਨਾਲ, 700 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਪ੍ਰਿੰਟ ਦੇ ਵਿੱਚ ਆ ਗਿਆ ਆਪਣੇ ਕੋਲ ਪਰਪਲ ਕਲਰ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਹ ਤਾਂ ਘਰ ਪਾਉਣ ਨੂੰ, ਆਪਾਂ ਹੰਢਾਉਣ ਨੂੰ ਜਿੰਨੇ ਮਰਜ਼ੀ ਸੂਟ ਲੈ ਸਕਦੇ ਹਾਂ ਕਿਉਂਕਿ ਇਹਨਾਂ ਨੇ ਖਰਾਬ ਤਾਂ ਹੋਣਾ ਨਹੀਂ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ।
ਬਹੁਤ ਪਿਆਰਾ ਸੂਟ, 700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮੰਮੀਆਂ ਦਾ ਫੇਵਰਟ ਰੰਗ, ਬਦਾਮੀ ਰੰਗ ਦੇ ਵਿੱਚ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਤੇ ਨਾਲ ਮੈਚਿੰਗ ਬਾਟਮ, ਸੋਹਣੀ ਪ੍ਰਿੰਟਿੰਗ ਹੈ। 700 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟ, 700 ਪ੍ਰਾਈਸ ਹੈ। ਇਹ ਦੇਖੋ, ਬਹੁਤ ਪਿਆਰਾ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਬਿਲਕੁਲ ਲਾਈਟ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਗਰਮੀਆਂ ਦਾ ਰੰਗ, ਉਹ ਵਾਲਾ ਫਰੋਜ਼ੀ ਕਲਰ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਨਾਲ ਮੈਚਿੰਗ ਬਾਟਮ ਹੈ ਜੀ ਫਰੋਜ਼ੀ ਕਲਰ ਦੀ। ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨੇ ਆ, ਕੋਈ ਲਾਈਨਿੰਗ ਦੀ ਲੋੜ ਨਹੀਂ। Ramtex Brand ਦੇ ਸੂਟ ਹੈ। ਤੇ ਇਹਦੇ ਵਿੱਚ ਹੀ ਆ ਗਿਆ ਬੜਾ ਸੋਹਣਾ ਪਿੰਕ ਜਿਹੀ ਟੋਨ ਤੇ ਹੈ, ਪੀਚ ਪਿੰਕ ਜਿਹੀ ਟੋਨ ਹੈ, ਅਲੱਗ ਜਿਹਾ ਹੀ ਰੰਗ ਹੈ, ਬਹੁਤ ਪਿਆਰਾ ਜਿਹਾ ਰੰਗ ਹੈ। ਸੇਮ ਦੇ ਵਿੱਚ ਜਿਹੜਾ ਮੈਂ ਫਰੋਜ਼ੀ ਦਿਖਾਇਆ, ਕਈਆਂ ਨੇ ਘਰੇ ਵੀ ਦੋ ਦੋ ਸੂਟ ਲੈਣੇ ਹੁੰਦੇ ਆ, ਇੱਕ ਹੀ ਫੈਮਿਲੀ 'ਚ ਜੁਆਇੰਟ ਫੈਮਿਲੀਜ਼ ਹੁੰਦੀਆਂ ਵੀ ਸੇਮ ਇੱਕ ਇੱਕ ਪ੍ਰਿੰਟ ਸੇਮ ਚਾਹੀਦਾ ਹੁੰਦਾ, ਤਾਂ ਬਹੁਤ ਪਿਆਰੇ ਸੂਟ ਹੈ ਜੀ ਅੱਜ ਦੇ। ਨਾਲ ਮੈਚਿੰਗ ਬਾਟਮ, ਵਿਦਆਊਟ ਲਾਈਨਿੰਗ ਬਣਨਗੇ। Ramtex Brand ਦੇ ਸੂਟ ਹੈ ਜੀ, ਇੱਕ ਤੋਂ ਇੱਕ ਸੋਹਣੇ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਲਾਈਟ ਯੈਲੋ ਕਲਰ, ਬਿਲਕੁਲ ਲੈਮਨ ਟੋਨ ਤੇ ਹੁੰਦਾ ਜਿਹੜਾ ਯੈਲੋ ਕਲਰ, ਸਾਰੇ ਲਾਈਟ ਲਾਈਟ ਕਲਰ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ, ਲਾਈਟ ਯੈਲੋ, ਬਿਲਕੁਲ ਫਿੱਕਾ ਜਿਹਾ ਪੀਲਾ ਰੰਗ ਹੈ। ਇਹ ਲੁੱਕ ਆ ਜਾਣੀ। ਕਈ ਵਾਰ ਆਪਣੇ ਕੋਲ ਦੁਪੱਟੇ ਪਏ ਹੁੰਦੇ ਆ, ਉਹ ਦੁਪੱਟੇ ਯੂਜ਼ ਕਰ ਸਕਦੇ ਆ ਜੀ ਇਹਨਾਂ ਸੂਟਾਂ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਗਾਜਰੀ ਕਲਰ, ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਗਾਜਰੀ ਦੇ ਵਿੱਚ ਹੈ ਤੇ ਮੈਚਿੰਗ ਬਾਟਮ ਹੈ ਜੀ ਨਾਲ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਨੈਕਸਟ ਆ ਗਿਆ ਬਰੀਕ ਬੂਟੀ ਦੇ ਵਿੱਚ ਯੈਲੋ ਕਲਰ ਦੇ ਵਿੱਚ ਸੂਟ, ਬਹੁਤ ਸੋਹਣੀ ਬਰੀਕ ਬੂਟੀ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ ਤੇ ਪ੍ਰਿੰਟ ਦੇਖੋ ਇਹ ਵਾਲੇ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ। ਨਾਲ ਹੈਗੀ ਹੈ ਮੈਚਿੰਗ ਬਾਟਮ ਯੈਲੋ ਕਲਰ ਦੀ ਉਹ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਬਿਲਕੁਲ ਜਿਹੜਾ ਬੇਸ ਕਲਰ ਹੈ ਉਸੇ ਰੰਗ ਦੀ ਬਾਟਮ ਹੈ ਜੀ ਨਾਲ। ਬਹੁਤ ਪਿਆਰਾ ਸੂਟ। ਨੈਕਸਟ ਆ ਗਿਆ ਫਰੋਜ਼ੀ ਕਲਰ, ਫਿਰੋਜ਼ੀ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਫਿਰੋਜ਼ੀ ਕਲਰ, ਲਾਈਟ ਬਿਲਕੁਲ ਛੋਟੀ ਬੂਟੀ ਦੇ ਵਿੱਚ ਹੈ ਤੇ ਨਾਲ ਮੈਚਿੰਗ ਬਾਟਮ ਫਿਰੋਜ਼ੀ ਰੰਗ ਦੀ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ, ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ। ਸੇਮ ਪ੍ਰਿੰਟ ਜਿਹੜਾ ਫਿਰੋਜ਼ੀ ਦਿਖਾਇਆ ਤੁਹਾਨੂੰ, ਇਹਦੇ ਨਾਲ ਦਾ ਹੀ ਹੈ ਜੀ। ਇਹ ਲੁੱਕ ਆ ਗਈ ਸੂਟ। ਤੇ ਨਾਲ ਪੀਚ ਕਲਰ ਦੀ ਬਾਟਮ, ਪਿੰਕ ਜਿਹੇ ਕਲਰ ਦੀ ਹੈ। ਬਹੁਤ ਸੋਹਣਾ ਸੂਟ ਹੈ, ਮੈਚਿੰਗ ਦੇ ਵਿੱਚ ਹੈ। 700 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਪਹਿਲਾਂ ਮੈਂ ਤੁਹਾਨੂੰ ਹੁਣ ਬਰੀਕ ਪ੍ਰਿੰਟ ਦੇ ਵਿੱਚ ਦਿਖਾਏ ਸੀ, ਹੁਣ ਥੋੜੇ ਵੱਡੇ ਪ੍ਰਿੰਟ ਦੇ ਵਿੱਚ ਸੂਟ ਦਿਖਾਵਾਂਗੇ। ਫਲਾਵਰ ਪ੍ਰਿੰਟ ਵੱਡਾ ਹੈ ਥੋੜਾ ਜਿਹਾ, ਬਹੁਤ ਜ਼ਿਆਦਾ ਵੱਡਾ ਵੀ ਨਹੀਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਾਫੀ ਸਾਰਾ ਸਟਾਕ ਹੈ ਜੀ ਅੱਜ ਆਪਣੇ ਕੋਲ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਣਨਗੇ। ਬੜਾ ਪਿਆਰਾ ਪ੍ਰਿੰਟ ਹੈ ਤੇ ਨਾਲ ਰਹਿਣਗੀਆਂ ਸੈਲਫ ਦੇ ਵਿੱਚ ਮੈਚਿੰਗ ਬਾਟਮਸ। ਜਿਹੜੇ ਰੰਗ ਦਾ ਫਲਾਵਰ ਹੈ ਜੀ, ਬਹੁਤ ਸੋਹਣਾ ਗ੍ਰੀਨ ਜਿਹੇ ਰੰਗ ਦਾ, ਲਾਈਟ ਗ੍ਰੀਨ ਕਲਰ, 700 ਪ੍ਰਾਈਸ ਦੇ ਨਾਲ ਸੂਟ ਅੱਜ ਦੇ ਆਪਣੇ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ, ਬੜਾ ਸੋਹਣਾ yellow mango colour, same print ਦੇ ਵਿੱਚ ਹੀ ਹੈ। ਬਹੁਤ ਪਿਆਰਾ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਮੈਚਿੰਗ ਬਾਟਮ, ਜਿਹੜੇ ਰੰਗ ਦਾ ਵਿੱਚ ਫੁੱਲ ਹੈ ਉਸੇ ਰੰਗ ਦੀ ਬਾਟਮ ਨਾਲ। ਤੇ ਨੈਕਸਟ ਇਹਦੇ ਵਿੱਚ ਹੀ ਸੇਮ ਦੇ ਵਿੱਚ ਆ ਗਿਆ ਪਿੰਕ ਕਲਰ। ਸੇਮ ਦੇ ਵਿੱਚ ਹੀ ਪਿੰਕ ਕਲਰ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਦੇਖੋ ਕਿੰਨਾ ਪਿਆਰਾ, ਜਿਹੜੇ ਕਲਰ ਦਾ ਫਲਾਵਰ ਹੈ ਉਸੇ ਰੰਗ ਦੀ ਬਾਟਮ ਹੈ ਤੇ ਪ੍ਰਿੰਟ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੈ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਫਿਰੋਜ਼ੀ ਕਲਰ। ਚਾਰੇ ਰੰਗ ਬਹੁਤ ਪਿਆਰੇ ਆ ਜੀ ਇਹਦੇ। ਦੇਖੋ ਫਿਰੋਜ਼ੀ ਕਲਰ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਫਿਰੋਜ਼ੀ ਰੰਗ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। 700 ਪ੍ਰਾਈਸ ਦੇ ਨਾਲ ਮਿਲਣਗੇ ਅੱਜ ਦੇ ਸਾਰੇ ਸੂਟ ਤੁਹਾਨੂੰ। ਤੇ ਨੈਕਸਟ ਆ ਗਿਆ ਵੱਡੇ ਫਲਾਵਰਸ ਦੇ ਵਿੱਚ, ਬੜਾ ਸੋਹਣਾ ਪਿੰਕ ਪੀਚ ਦਾ ਰੰਗ ਹੈ ਵੀ।
ਪ੍ਰਿੰਟ ਦੇਖੋ ਸੂਟਾਂ ਦੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨਗੇ, ਇੱਕ ਤੋਂ ਇੱਕ ਸੋਹਣੇ। ਤੇ ਨਾਲ ਬਰੀਕ ਲਾਈਨਸ ਦੇ ਵਿੱਚ ਬਾਟਮ ਹੈ ਜੀ ਇਹਦੀ, ਬਹੁਤ ਬਰੀਕ ਲਾਈਨਸ ਦੇ ਵਿੱਚ ਬਾਟਮ। ਇਹ ਲੁੱਕ ਆ ਜਾਣੀ ਜੀ ਸੂਟ ਦੀ। 700 ਦੇ ਵਿੱਚ ਅੱਜ ਤੁਹਾਨੂੰ ਸੋਹਣੇ ਸੋਹਣੇ ਸੂਟ ਮਿਲ ਰਹੇ ਆ। ਇਹ ਸਿੰਗਲ ਹੀ ਆਪਣੇ ਕੋਲ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਯੈਲੋ ਦੇ ਵਿੱਚ, ਕਰੀਮ ਬੇਸ ਹੈ। ਪ੍ਰਿੰਟ ਦੇਖੋ, ਯੈਲੋ ਫਲਾਵਰ ਕਿੰਨਾ ਪਿਆਰਾ ਲੱਗ ਰਿਹਾ ਇਹਦੇ ਵਿੱਚ ਤੇ ਨਾਲ ਮੈਚਿੰਗ ਬਾਟਮ ਹੈ ਯੈਲੋ ਦੇ ਵਿੱਚ ਹੀ। ਇਹ ਲੁੱਕ ਆ ਜਾਣੀ ਜੀ 700 ਪ੍ਰਾਈਸ ਦੇ ਨਾਲ, 700 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਤੇ ਨੈਕਸਟ ਆ ਗਿਆ ਬੜਾ ਪਿਆਰਾ ਪਰਪਲ ਕਲਰ ਦੇ ਵਿੱਚ, ਬੜਾ ਸੋਹਣਾ ਪਰਪਲ ਲਵੈਂਡਰ ਜਿਹਾ ਕਲਰ ਹੈ। ਇਹ ਲੁੱਕ ਆ ਜਾਣੀ ਹੈ ਤੇ ਨਾਲ ਮੈਚਿੰਗ ਬਾਟਮ। ਕਿੰਨਾ ਪਿਆਰਾ ਸੂਟ ਹੈ। 700 ਪ੍ਰਾਈਸ ਰਹਿਣਾ ਜੀ। ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ, Ramtex Brand ਦੇ ਸੂਟ ਹੈ ਜੀ, ਪਿਓਰ ਕਾਟਨ ਦੇ, 700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ ਕਲਰ ਦੇ ਵਿੱਚ, ਪਰਪਲ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੇਮ ਉਹਦੇ ਨਾਲ ਦਾ ਹੀ ਹੈ, ਪਰਪਲ ਦੇ ਨਾਲ ਦਾ। ਬਹੁਤ ਪਿਆਰਾ ਪ੍ਰਿੰਟ ਤੇ ਨਾਲ ਮੈਚਿੰਗ ਬਾਟਮ, 700 ਪ੍ਰਾਈਸ ਦੇ ਨਾਲ, 700 ਪ੍ਰਾਈਸ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ। ਹਰ ਇੱਕ ਤਰ੍ਹਾਂ ਦੇ ਤੁਹਾਨੂੰ ਅੱਜ ਕਲਰ ਵੀ ਦਿਖਾਏ ਆ ਤੇ ਪ੍ਰਿੰਟ ਛੋਟਾ ਵੱਡਾ, ਬਜ਼ੁਰਗਾਂ ਲਈ, ਬੱਚਿਆਂ ਲਈ, ਸਭ ਲਈ, ਜਿਵੇਂ ਘੱਟ ਏਜ ਦੇ ਲਈ, ਸਭ ਦੇ ਲਈ ਆਪਾਂ ਸੂਟ ਦਿਖਾਏ ਆ ਅੱਜ ਤੁਹਾਨੂੰ। ਮੈਚਿੰਗ ਬਾਟਮ, ਯੈਲੋ ਕਲਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਵੀਅਰ ਕੀਤੇ ਹੋਏ। ਬਾਕੀ ਸਟਿਚਿੰਗ ਤੇ ਡਿਪੈਂਡ ਹੈ ਵੀ ਤੁਸੀਂ ਕਿਵੇਂ ਦੀ ਕਰਾਉਣੀ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੀਨ ਕਲਰ, ਸੇਮ ਦੇ ਵਿੱਚ। ਇਹ ਚਾਰ ਰੰਗ ਦਿਖਾਏ ਆ ਮੈਂ ਇਹ ਵਾਲੇ ਡਿਜ਼ਾਈਨ ਦੇ ਵਿੱਚ। ਗ੍ਰੀਨ ਕਲਰ 700 ਪ੍ਰਾਈਸ ਰਹਿਣਾ ਜੀ, 700 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਬੜਾ ਸੋਹਣਾ ਪ੍ਰਿੰਟ, ਦੂਰ ਦੂਰ ਬੜੇ ਸੋਹਣੇ ਫਲਾਵਰ ਪ੍ਰਿੰਟ ਦੇ ਵਿੱਚ। ਇਹਦੇ ਨਾਲ ਦਾ ਇੱਕ ਸੂਟ ਪਹਿਲਾਂ ਦਿਖਾਇਆ ਸੀ ਵਿੱਚ ਤੁਹਾਨੂੰ, ਪਰਪਲ ਕਲਰ ਦੇ ਵਿੱਚ ਤੇ ਨਾਲ ਬਰੀਕ ਲਾਈਨਸ ਦੇ ਵਿੱਚ ਬਾਟਮ। ਇਹਦੇ ਨਾਲ ਦਾ ਹੀ ਹੈਗਾ ਆਪਣੇ ਕੋਲ ਬਿਲਕੁਲ ਲਾਈਟ ਯੈਲੋ ਕਲਰ, ਬਿਲਕੁਲ ਲਾਈਟ ਦੇ ਵਿੱਚ ਲੈਮਨ ਟੋਨ ਤੇ ਜਿਹੜਾ ਯੈਲੋ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਲੁੱਕ ਆ ਜਾਣੀ। ਸੋਹਣਾ ਸੂਟ ਹੈ, ਨਾਲ ਮੈਚਿੰਗ ਬਾਟਮ ਲਾਈਨਸ ਦੇ ਵਿੱਚ। ਤੇ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਪੂਰੇ 2.5 ਮੀਟਰ ਦੀ ਸ਼ਰਟ ਰਹਿਣੀ ਹੈ ਜੀ, ਪੂਰੇ 2.5 ਮੀਟਰ ਦੀ ਨਾਲ ਬਾਟਮ, ਮੈਚਿੰਗ ਬਾਟਮ ਨਾਲ ਇਹ ਲੁੱਕ ਆ ਜਾਣੀ ਹੈ 700 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਇੱਕ ਸੂਟ ਆਪਣੇ ਕੋਲ ਚੈੱਕ ਦੇ ਵਿੱਚ ਹੈ, ਇਹਦੇ ਨਾਲ ਦਾ ਹੀ ਬੜਾ ਸੋਹਣਾ ਬਲੂ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਚੈੱਕ ਦੇ ਵਿੱਚ ਸੂਟ ਹੈ ਤੇ ਨਾਲ ਬਲੂ ਕਲਰ ਦੀ ਮੈਚਿੰਗ ਬਾਟਮ ਨਾਲ 700 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ 700 ਪ੍ਰਾਈਸ ਦੇ ਨਾਲ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.